ਸਰਪੰਚ ਕਤਲ 'ਚ ਪੂਰੀ ਗਰਮਾਈ ਸਿਆਸਤ, ਆਪ ਵਾਲੇ ਤੇ ਕਾਂਗਰਸੀ ਹੋਏ ਇੱਕ ਦੂਜੇ ਖਿਲਾਫ, ਗੋਲੀਆਂ ਮਾਰ ਕੀਤਾ ਸੀ ਸਰਪੰਚ ਦਾ ਕਤਲ। ਬੀਤੇ ਦਿਨੀ ਸਰਪੰਚ ਦੇ ਪੁੱਤਰ, ਜਿਸ ਦਾ ਬਹੁਤ ਹੀ ਸੋਸ਼ਲ ਮੀਡੀਆ ਤੇ ਅੱਜ ਦੀ ਡੇਟ ਵਿੱਚ ਨਾਮ ਚੱਲ ਰਿਹਾ ਹੈ, ਜਿਸ ਨੂੰ ਕਲਕੱਤਾ ਕਿਹਾ ਜਾਂਦਾ ਸੀ, ਜਿਸ ਦਾ ਬੀਤੇ ਦਿਨੀ ਇੱਕ ਦੁਕਾਨ ਤੇ ਬੈਠੇ ਹੋਏ ਤੇ ਸਿਰ ਤੇ, ਗਰਦਨ ਤੇ ਤੇ ਪੈਰਾਂ ਤੇ ਗੋਲੀਆਂ ਮਾਰ ਕੇ ਉਸ ਦਾ ਬੇਰਹਿਮੀ ਦੇ ਨਾਲ ਕਤਲ ਕਰ ਦਿੱਤਾ ਗਿਆ, ਜਿਸ ਨੂੰ ਲੈ ਕੇ ਪੁਲਿਸ ਨੇ ਬਹੁਤ ਹੀ ਮੁਸਤੈਦੀ ਦਿਖਾਉਂਦੇ ਹੋਏ 24 ਘੰਟਿਆਂ ਦੇ ਵਿੱਚ ਹੀ ਤਿੰਨੋਂ ਆਰੋਪੀ ਫੜ ਲਏ। ਤਿੰਨ ਇਹ ਜਿਹੜੇ ਲੋਕ, ਤਿੰਨ ਜਾਣੇ ਜਿਹੜੇ ਸੀਗੇ, ਇਹ ਇਹਨਾਂ ਦੇ ਵਿੱਚੋਂ ਇੱਕ ਦੋ ਉਸਦੇ ਪਹਿਲਾਂ ਤੋਂ ਹੀ ਪੁਰਾਣੇ ਯਾਰ ਸੀਗੇ ਕਲਕੱਤਾ ਦੇ, ਜਿਸ ਦਾ ਨਾਮ ਪਿੱਛੇ ਕਲਕੱਤਾ ਵੱਜਦਾ ਹੈ, ਸੁਖਵਿੰਦਰ ਸਿੰਘ ਕਲਕੱਤਾ। ਤੇ ਇਸੇ ਨੂੰ ਲੈ ਕੇ ਹੁਣ ਲਗਾਤਾਰ ਸਿਆਸਤ ਸ਼ੁਰੂ ਹੋ ਗਈ ਹੈ। ਪਹਿਲਾਂ ਤੁਹਾਨੂੰ ਦੱਸਦੇ ਹਾਂ ਪੁਲਿਸ ਨੇ ਇਸ ਦੇ ਵਿੱਚ ਕੀ ਕਾਰਵਾਈ ਕੀਤੀ। ਪੁਲਿਸ ਨੇ 24 ਘੰਟੇ ਦੇ ਵਿੱਚ ਹੀ ਜਿਹੜਾ ਇਹ ਮਾਮਲਾ ਸੁਲਝਾ ਲਿਆ। ਪੈਸਿਆਂ ਦਾ ਕੁਝ ਲੈਣ ਦੇਣ ਸੀਗਾ ਤੇ ਉਸ ਨੂੰ ਲੈ ਕੇ ਇਹਨਾਂ ਦੀ ਆਪਸ ਦੇ ਵਿੱਚ ਗੱਲਬਾਤ ਚੱਲ ਰਹੀ ਸੀਗੀ, ਆਪਸ ਦੇ ਵਿੱਚ ਰੰਜਿਸ਼ ਚੱਲ ਰਹੀ ਸੀ, ਜਿਸ ਨੂੰ ਲੈ ਕੇ ਜਿਹੜਾ ਨੌਜਵਾਨ ਹੈ ਉਸਨੇ ਗੋਲੀਆਂ ਮਾਰ ਦਿੱਤੀਆਂ, ਜਿਸ ਦੇ ਵਿੱਚ ਪੁਲਿਸ ਨੇ ਤਿੰਨ ਆਰੋਪੀ, ਇੱਕ ਪਹਿਲਾ ਹਰਜਿੰਦਰ ਸਿੰਘ ਉਰਫ ਜਿੰਦਰ ਜਿਹੜਾ ਮੇਨ ਹੈ, ਉਸ ਤੋਂ ਬਾਅਦ ਗੁਰਦੀਪ ਦਾਸ ਉਰਫ ਦੀਪੀ ਤੇ ਉਸ ਦੇ ਨਾਲ ਹੀ ਜੁਗਵਿੰਦਰ ਸਿੰਘ ਉਰਫ ਪਤਲੂ, ਇਹ ਤਿੰਨੋਂ ਜਿਹੜੇ ਨੇ ਇਹਨਾਂ ਤਿੰਨਾਂ ਨੂੰ ਅਰੈਸਟ ਕਰ ਲਿਆ ਤੇ ਜਿਹੜਾ ਇਹਨਾਂ ਨੇ ਅਸਲਾ ਲਿਆ ਸੀ ਉਹ ਵੀ ਪਤਾ ਲੱਗ ਗਿਆ, ਲੁਧਿਆਣੇ ਤੋਂ ਕਿਤੋਂ ਉਹਨਾਂ ਨੇ 2 ਨੰਬਰ 'ਚ ਅਸਲਾ ਵੀ ਖਰੀਦਿਆ ਸੀ। ਤਾਂ ਇਸ ਤੋਂ ਕੁਝ ਗੱਲਾਂ ਤਾਂ ਸਾਫ਼ ਹੋ ਰਹੀਆਂ ਨੇ ਕਿ ਪੰਜਾਬ ਦੇ ਵਿੱਚ ਅਸਲਾ ਬੜੀ ਆਸਾਨੀ ਦੇ ਨਾਲ ਮਿਲ ਰਿਹਾ ਹੈ, ਚਾਹੇ 2 ਨੰਬਰ ਦਾ ਹੋਵੇ, ਤੇ ਉਸ ਤੋਂ ਬਾਅਦ ਹੀ ਲੋਕਾਂ ਦੇ ਇੰਨੇ ਹੌਸਲੇ ਖੁੱਲ ਗਏ ਨੇ ਜਿਨ੍ਹਾਂ ਨੂੰ ਕੋਈ ਵੀ ਕਾਨੂੰਨ ਦਾ ਡਰ ਨਹੀਂ ਰਹਿ ਗਿਆ। ਖੈਰ, ਪੁਲਿਸ ਨੇ ਮਾਮਲਾ 24 ਘੰਟੇ 'ਚ ਟਰੇਸ ਕਰ ਲਿਆ, ਤਿੰਨੋਂ ਆਰੋਪੀ ਗ੍ਰਿਫਤਾਰ ਕਰ ਲਏ ਤੇ ਹੁਣ ਇਸ ਦੇ ਵਿੱਚ ਸਿਆਸਤ ਦੀ ਜਿਹੜੀ ਐਂਟਰੀ ਆ ਹੋ ਚੁੱਕੀ ਹੈ। ਸਿਆਸਤ ਇਸ ਤਰ੍ਹਾਂ ਕਿ ਪਰਿਵਾਰਕ ਮੈਂਬਰਾਂ ਦਾ ਕਹਿਣਾ ਹੈ ਕਿ ਲਾਭ ਸਿੰਘ ਉਗੋਕੇ ਆਮ ਆਦਮੀ ਪਾਰਟੀ ਦਾ ਐਮਐਲਏ, ਉਸ ਦਾ ਨਾਮ FIR ਦੇ ਵਿੱਚ ਦਰਜ ਕਰਾਇਆ ਜਾਵੇ, ਤਾਂ ਕਿ ਜਿਹੜੀ ਪਿਛਲੇ ਜਦੋਂ ਆਮ ਆਦਮੀ ਪਾਰਟੀ ਸਰਕਾਰ ਬਣੀ ਸੀ ਕੁਝ ਸਾਲ ਬਾਅਦ ਹੀ, 1-1.5 ਸਾਲ ਬਾਅਦ ਹੀ ਇਸੇ ਸਰਪੰਚ ਦੀ ਵੀਡੀਓ ਵਾਇਰਲ ਹੋਈ ਸੀ ਜਦੋਂ ਲਾਭ ਸਿੰਘ ਉਗੋਕੇ ਨੂੰ ਤਿੱਖੇ ਸਵਾਲ ਕੀਤੇ ਗਏ ਸੀਗੇ ਤੇ ਉਸ ਤੋਂ ਬਾਅਦ ਹੀ ਇਸ ਦੀ ਆਮ ਆਦਮੀ ਪਾਰਟੀ ਦੇ ਨਾਲ ਲੱਗ ਰਹੀ ਸੀ। ਤੇ ਹੁਣ ਪਰਿਵਾਰ ਦੇ ਕਈ ਮੈਂਬਰਾਂ ਦਾ ਕਹਿਣਾ ਹੈ ਕਿ ਇਸ ਦੇ ਪਿੱਛੇ ਲਾਭ ਸਿੰਘ ਉਗੋਕੇ ਦਾ ਹੱਥ ਹੋ ਸਕਦਾ ਹੈ ਤੇ ਇਸ ਦੀ ਜਾਂਚ ਕਰਾਈ ਜਾਵੇ ਤੇ FIR ਦੇ ਵਿੱਚ ਲਾਭ ਸਿੰਘ ਉਗੋਕੇ ਦਾ ਨਾਮ ਪਾਇਆ ਜਾਵੇ, ਜਿਸ ਨੂੰ ਲੈ ਕੇ ਹਜੇ ਤੱਕ ਧਰਨਾ ਚੱਲ ਰਿਹਾ ਹੈ। ਨਾ ਤਾਂ ਲਾਸ਼ ਦਾ ਪੋਸਟਮਾਰਟਮ ਕਰਾਇਆ ਗਿਆ ਤੇ ਨਾ ਹੀ ਹੁਣੇ ਤੱਕ ਸੰਸਕਾਰ ਕੀਤਾ ਗਿਆ। ਤੇ ਇਸੇ ਨੂੰ ਲੈ ਕੇ charanjit singh channi ਨੇ ਆਮ ਆਦਮੀ ਪਾਰਟੀ ਦੇ ਐਮਐਲਏ ਦੇ ਖਿਲਾਫ ਸਿੱਧੇ ਮੋਰਚਾ ਖੋਲ ਦਿੱਤਾ ਤੇ charanjit singh channi ਨੇ ਕੀ ਕੁਝ ਕਿਹਾ, ਜ਼ਰਾ ਉਹ ਵੀ ਸੁਣ ਲਓ।
ਇਹਨਾਂ ਨੇ ਮੈਨੂੰ ਦੱਸਿਆ ਕਿ ਇਹਦੇ ਵਿੱਚ ਉਹ ਹਮੇਸ਼ਾ ਕਹਿੰਦਾ ਸੀ ਕਿ ਲਾਭ ਸਿੰਘ ਉਗੋਕੇ ਤੋਂ ਮੈਨੂੰ ਖਤਰਾ ਹੈ।
ਇਸ ਕਰਕੇ ਇਹਦੀ ਤਹਿਕੀਕਾਤ ਹੋਣੀ ਚਾਹੀਦੀ ਹੈ। ਤੇ ਲਾਭ ਸਿੰਘ ਉਗੋਕੇ ਕੱਲ੍ਹ ਇਹਨਾਂ ਨੇ ਪਰਚਾ ਦਰਜ ਕਰਾਇਆ, ਇਹਨਾਂ ਨੇ ਐਮਐਲਏ ਦਾ ਨਾਮ ਲਿਆ, ਪੁਲਿਸ ਕਹਿੰਦੀ ਇਹਦਾ ਨਾਮ ਵਿੱਚ ਨਾ ਪਾ, ਕੇਸ ਕਮਜ਼ੋਰ ਹੋ ਜਾਣਾ, ਇਹਨੂੰ ਪਾਉਣ ਨਹੀਂ ਦਿੱਤਾ ਨਾਮ। ਸੋ ਅੱਜ ਅਸੀਂ ਮੰਗ ਕਰਦੇ ਹਾਂ ਕਿ 120 ਬੀ 'ਚ ਐਮਐਲਏ ਨੂੰ ਰੱਖਿਆ ਜਾਵੇ ਤੇ ਇਸ ਕੇਸ ਦੀ ਜਿਹੜੀ ਇਨਕੁਆਇਰੀ ਹੈ ਉਹ ਸੀਬੀਆਈ ਨੂੰ ਦਿੱਤੀ ਜਾਵੇ। ਇੱਕ ਬਹੁਤ ਹੀ ਜੁਝਾਰੂ ਆਗੂ ਦਾ ਕਤਲ ਹੋਇਆ ਕੋਈ ਆਮ ਗੱਲ ਨਹੀਂ ਹੈ। ਸਰਕਾਰ ਪਹਿਲਾਂ ਬੰਦੇ ਨੂੰ ਲਾਲਚ ਦਿੰਦੀ ਹੈ ਜਿਹੜੇ ਸਰਕਾਰ ਦੇ ਖਿਲਾਫ ਤੇ ਲੋਕਾਂ ਦੇ ਹੱਕ 'ਚ ਬੋਲਦੇ ਆ, ਫੇਰ ਉਹਨੂੰ ਧਮਕੀ ਦਿੰਦੀ ਹੈ, ਜੇ ਫੇਰ ਵੀ ਨਹੀਂ ਲੋਟ ਆਉਂਦਾ ਉਹਨੂੰ ਪਰਚੇ ਕਰਦੀ ਹੈ, ਜੇ ਫੇਰ ਵੀ ਨਹੀਂ ਲੋਟ ਆਉਂਦਾ ਅੰਦਰ ਦਿੰਦੇ ਆ, ਜੇ ਫੇਰ ਵੀ ਨਹੀਂ ਲੋਟ ਆਉਂਦਾ ਉਹਦੇ ਕੋਲ ਗੋਲੀਆਂ ਚੱਲਦੀਆਂ। ਇਸੇ ਤਰ੍ਹਾਂ ਮੂਸੇ ਵਾਲੇ ਨੂੰ ਨਿਹੱਥਾ ਕੀਤਾ ਗਿਆ ਸੀ, ਉਹਦੀ ਸਿਕਿਉਰਿਟੀ ਲਾਹ ਲਈ ਗਈ ਸੀ। ਉਸੇ ਤਰ੍ਹਾਂ ਇਹਦਾ ਅਸਲਾ ਲੈ ਲਿਆ ਗਿਆ ਤੇ ਇਹਨੂੰ ਸਿਕਿਉਰਿਟੀ ਦਿੱਤੀ ਨਹੀਂ ਗਈ।
ਤਾਂ ਤੁਸੀਂ ਸੁਣਿਆ, charanjit singh channi ਨੇ ਸਿੱਧਾ ਸਿੱਧਾ ਜਿਹੜਾ ਇਲਜ਼ਾਮ ਹੈ ਉਹ ਇਸ ਤਰ੍ਹਾਂ ਲਗਾ ਦਿੱਤੇ ਨੇ ਕਿ ਪਰਿਵਾਰਕ ਦੇ ਕਹਿਣ ਦੇ ਮੁਤਾਬਕ ਲਾਭ ਸਿੰਘ ਉਗੋਕੇ ਨੂੰ ਤੇ ਆਮ ਆਦਮੀ ਪਾਰਟੀ ਦੇ ਜਿਹੜਾ ਐਮਐਲਏ ਹੈ ਉਸ ਨੂੰ ਨਾਮਜ਼ਦ ਕੀਤਾ ਜਾਵੇ ਤੇ ਪ੍ਰੋਪਰ ਸਹੀ ਢੰਗ ਦੀ ਜਾਂਚ ਕੀਤੀ ਜਾਵੇ, ਜੇਕਰ ਉਹ ਨਹੀਂ ਹੈ ਤਾਂ ਉਸ ਨੂੰ ਬਾਹਰ ਕਰ ਦਿੱਤਾ ਜਾਵੇ। ਤਾਂ ਇਹ ਜਿਹੜੀ ਮੰਗ ਹੈ ਇਹ ਚੰਨੀ ਵੱਲੋਂ ਰੱਖੀ ਗਈ ਤੇ ਹੁਣ ਇਸੇ ਦੇ ਬਚਾਅ ਦੇ ਵਿੱਚ ਹੀ ਆਮ ਆਦਮੀ ਪਾਰਟੀ ਨੇ ਐਂਟਰੀ ਕਰ ਲਈ ਹੈ। ਆਮ ਆਦਮੀ ਪਾਰਟੀ ਦੇ ਲੀਡਰਾਂ ਨੇ ਪ੍ਰੈਸ ਕਾਨਫਰੰਸ ਕਰਕੇ ਇਸ ਮੁੱਦੇ ਨੂੰ ਹੋਰ ਤੁਸੀਂ ਕਹਿ ਸਕਦੇ ਹੋ ਕਿ ਰਸਤਾ ਦਿਖਾ ਦਿੱਤਾ ਹੈ। ਇੱਕ ਹੋਰ ਮੁੱਦਾ ਜਿਹੜਾ ਸਾਹਮਣੇ ਆ ਗਿਆ, ਆਮ ਆਦਮੀ ਪਾਰਟੀ ਦੇ ਜਿਹੜੇ ਲੀਡਰ baltej pannu ਤੇ ਉਹਨਾਂ ਦੇ ਹੀ ਪ੍ਰਵਕਤਾ ਬੁਲਾਰੇ ਜਿਹੜੇ ਨੇ ਨੀਲ ਗਰਗ ਨੇ ਪ੍ਰੈਸ ਕਾਨਫਰੰਸ ਕਰਕੇ ਜਿਸ ਬੰਦੇ ਨੇ ਗੋਲੀਆਂ ਮਾਰੀਆਂ ਉਸ ਦੇ ਨਾਲ ਦੀਪੀ ਜਿਹੜਾ ਮੁੰਡਾ ਹੈ ਦੂਸਰਾ, ਉਸ ਦੀਆਂ ਫੋਟੋਆਂ ਰਾਜਾ ਵੜਿੰਗ ਦੇ ਨਾਲ ਦਿਖਾ ਦਿੱਤੀਆਂ ਕਿ ਇਹ ਰਾਜਾ ਵੜਿੰਗ ਦੇ ਨਾਲ ਹੈ ਤੇ ਰਾਜਾ ਵੜਿੰਗ ਇਸ ਤਰ੍ਹਾਂ ਦੇ ਬੰਦੇ ਤੇ ਕਾਂਗਰਸ ਜਿਹੜੇ ਨੇ ਉਹ ਜਿਹੜੀ ਪੰਜਾਬ ਕਾਂਗਰਸ ਹੈ ਉਸ ਦੇ ਸ਼ਹਿ ਦੇ ਉੱਤੇ ਪਲ ਰਹੇ ਨੇ ਤੇ ਕਈ ਵੱਡੇ ਇਲਜ਼ਾਮ ਆਮ ਆਦਮੀ ਪਾਰਟੀ ਨੇ ਵੀ ਮੂੰਹ ਤੋੜ ਜਵਾਬ ਦੇ ਦਿੱਤਾ।
ਸਿੰਘ ਹੈ ਜਿਹਨੇ ਇਹ ਮਰਡਰ ਕੀਤਾ, ਦੀਪੀ ਬਾਵਾ, ਜੋ ਕਿ ਪੰਜਾਬ ਪ੍ਰਦੇਸ਼ ਕਾਂਗਰਸ ਦੇ ਮੌਜੂਦਾ ਜਿਹੜੇ ਪ੍ਰਧਾਨ ਨੇ ਉਹਨਾਂ ਦੇ ਬਹੁਤ ਨਜ਼ਦੀਕੀਆਂ ਦੇ ਵਿੱਚੋਂ ਆ। ਇਹ ਜੇ ਤੁਸੀਂ ਫੋਟੋ ਦੇਖੋ ਤਾਂ ਰਾਜਾ ਵੜਿੰਗ ਹੋਰਾਂ ਦੇ ਨਾਲ ਉਹ ਬੈਠਾ ਹੋਇਆ। ਜਿਵੇਂ ਇਹ ਕਿਹਾ ਜਾ ਰਿਹਾ ਕਿ ਪਤਾ ਨਹੀਂ ਉਹ ਜਿਹੜੀ ਸੱਤਾਧਾਰੀ ਧਿਰ ਆ ਉਹਦਾ ਕੋਈ ਬੰਦਾ ਸੀਗਾ। ਇਹ ਕਾਂਗਰਸ ਦੇ ਪ੍ਰਧਾਨ ਜਿਹੜੇ ਨੇ ਰਾਜਾ ਵੜਿੰਗ ਜੀ, ਉਹਨਾਂ ਦਾ ਜਿਹੜਾ ਉਹ ਇਹ ਖਾਸ ਹੈ। ਇਹ ਫੋਟੋਆਂ ਅਸੀਂ ਤੁਹਾਨੂੰ ਤਾਂ ਕਰਕੇ ਕੁਝ ਜਿਹੜੀਆਂ ਉਹ ਦਿਖਾ ਰਹੇ ਹਾਂ ਕਿ ਸਬੂਤ ਦੇ ਤੌਰ ਦੇ ਉੱਤੇ ਇਹ ਉਹਨਾਂ ਦੇ ਹੀ ਸੋਸ਼ਲ ਮੀਡੀਆ ਦੇ ਉੱਤੇ, ਦੀਪੀ ਬਾਵਾ ਹੋਰਾਂ ਦੇ ਸੋਸ਼ਲ ਮੀਡੀਆ ਦੇ ਉੱਤੇ ਇਹ ਫੋਟੋਆਂ ਜਿਹੜੀਆਂ ਸਾਰੀਆਂ ਮੌਜੂਦ ਨੇ। ਪ੍ਰਧਾਨ ਦੇ ਨੇੜੇ ਕੋਈ ਇੰਨਾ ਬੰਦਾ ਜਿਹੜਾ ਉਹ ਨਹੀਂ ਬੈਠ ਸਕਦਾ। ਦੂਸਰੀ ਇਹਦੀ ਜਿਹੜੀ ਦੁਸ਼ਮਣੀ ਹੈ ਇਹਨਾਂ ਦੀ, ਉਹ ਕਿਉਂ ਸਟਾਰਟ ਜਿਹੜੀ ਉਹ ਹੁੰਦੀ ਹੈ, ਉਹ ਵੀ ਮੈਂ ਤੁਹਾਨੂੰ ਵਿਸਤਾਰ ਦੇ ਤਹਿਤ ਦੱਸਦਾ ਹੈ ਕਿ ਇਹਨਾਂ ਦੀ ਆਪਸ ਦੇ ਵਿੱਚ ਜਿਹੜੀ ਉਹ ਰੰਜਿਸ਼ ਕੀ ਸੀਗੀ ਜਿਹੜਾ ਮਾਮਲਾ ਮਰਡਰ ਤੱਕ ਪਹੁੰਚਿਆ। ਬਹੁਤ ਦੁਖਦਾਈ ਹੈ ਇਹ ਘਟਨਾ, ਕਿਸੇ ਦਾ ਵੀ ਜਿਹੜਾ ਉਹ ਕਤਲ ਹੋ ਜਾਣਾ, ਪਰ ਉਹ ਜਿਹੜੀਆਂ ਗਿਰਝਾਂ ਨੇ ਨਾ, ਉਹ ਆਉਂਦੀਆਂ ਹੀ ਲਾਸ਼ਾਂ ਦੇ ਉੱਤੇ ਨੇ। ਲਾਸ਼ਾਂ ਦੀ ਰਾਜਨੀਤੀ ਜਿਹੜੀ ਆ, ਉਹਨੇ ਪੰਜਾਬ ਦਾ ਬਹੁਤ ਨੁਕਸਾਨ ਪਿਛਲੇ ਸਮੇਂ ਦੇ ਦੌਰਾਨ ਕੀਤਾ। ਇਹ ਉਸ ਕਿਸਮ ਦੀ ਰਾਜਨੀਤੀ ਜਿਹੜੀ ਆ, ਉਹਨੂੰ ਪ੍ਰਮੋਟ ਕਰਨ ਦੇ ਵਾਸਤੇ ਹੀ ਭੱਜ ਕੇ ਉੱਥੇ ਜਾ ਕੇ ਜਿਹੜੀ ਉਹ ਪ੍ਰੈਸ ਕਾਨਫਰੰਸ ਕਰ ਦੇਣੀ ਚੰਨੀ ਜੀ ਵੱਲੋਂ, ਇਹ ਵੀ ਉਸ ਪਾਸੇ ਵੱਲ ਇਸ਼ਾਰਾ ਹੈ।
ਤਾਂ ਤੁਸੀਂ ਸੁਣਿਆ, ਆਮ ਆਦਮੀ ਪਾਰਟੀ ਨੇ ਵੀ ਕਾਂਗਰਸ ਵੱਲੋਂ ਲਗਾਏ ਜਾ ਰਹੇ ਇਲਜ਼ਾਮਾਂ ਦਾ ਆਪਣੇ ਐਮਐਲਏ ਨੂੰ ਸ਼ਹਿ ਦਿੰਦੇ ਹੋਏ, ਜਾਂ ਤੁਸੀਂ ਕਹਿ ਲਓ ਆਪਣੇ ਐਮਐਲਏ ਦੇ ਬਚਾਅ ਦੇ ਵਿੱਚ ਆਈ ਪਾਰਟੀ ਨੇ ਵੱਡੇ ਇਲਜ਼ਾਮ ਕਾਂਗਰਸੀਆਂ ਦੇ ਹੀ ਲਗਾ ਦਿੱਤੇ ਤੇ ਸਿੱਧਾ ਸਿੱਧਾ ਪੁੱਛ ਲਿਆ ਕਿ ਰਾਜਾ ਵੜਿੰਗ ਤੇ charanjit singh channi ਕੀ ਇਹ ਇਸ ਦਾ ਜਵਾਬ ਦੇਣਗੇ? ਆਖਿਰਕਾਰ ਜਿਹੜਾ ਕਤਲ ਕਰਨ ਵਾਲਾ ਦੀਪੀ ਹੈ, ਜਿਸ ਦਾ ਯਾਰ ਜਿੰਦਰ ਸੀ ਜਿਸ ਨੇ ਗੋਲੀਆਂ ਮਾਰੀਆਂ, ਇਹ ਰਾਜਾ ਵੜਿੰਗ ਦੇ ਨਾਲ ਕੀ ਕਰ ਰਿਹਾ? ਤੇ ਉਸ ਤੋਂ ਬਾਅਦ ਹੀ ਹੁਣ ਸੰਗਰੂਰ ਤੋਂ ਐਮਐਲਏ ਕਾਲਾ ਢਿੱਲੋਂ ਨੇ, ਕਾਂਗਰਸ ਦੇ ਐਮਐਲਏ ਕਾਲਾ ਢਿੱਲੋਂ ਨੇ ਇਸ ਦਾ ਜਵਾਬ ਦਿੱਤਾ ਤੇ ਉਹਨਾਂ ਕਿਹਾ ਕਿ ਕੋਈ ਵੀ ਬੰਦਾ ਸਾਡੇ ਪ੍ਰਧਾਨ ਜੀ ਦੇ ਨਾਲ ਫੋਟੋ ਕਰਵਾ ਸਕਦਾ ਹੈ।
ਵੀ ਇਹਦੇ 'ਚ ਕੌਣ ਇਨਵੋਲਵ ਹੈ। ਉਹਨਾਂ ਨੂੰ ਤਕਲੀਫ ਹੋਈ ਵੀ ਕੱਲ੍ਹ ਸਾਡੇ ਜਿਹੜੇ ਆਗੂ charanjit singh channi ਨੇ ਪਰਿਵਾਰ ਦੇ ਕਹਿਣ 'ਤੇ, ਜੋ ਪਰਿਵਾਰ ਨੇ ਕਿਹਾ ਵੀ ਸਾਨੂੰ ਜਿਹੜਾ ਉੱਥੋਂ ਦੇ ਵਿਧਾਇਕ 'ਤੇ ਸ਼ੱਕ ਹੈ, ਉਹਨਾਂ ਨੇ ਮੰਗ ਰੱਖਤੀ ਵੀ ਇਹਦੀ ਨਿਰਪੱਖ ਜਾਂਚ ਕਰਾਈ ਜਾਵੇ। ਹਾਲਾਂਕਿ ਅਸੀਂ ਇਹ ਨਹੀਂ ਕਿਹਾ ਵੀ ਸਿੱਧਾ ਹੀ ਉਹਨੂੰ ਨਾਮਜ਼ਦ ਕਰ ਦਿਓ, ਅਸੀਂ ਕਿਹਾ ਵੀ ਉਹਦੀ ਜਾਂਚ ਹੋਣੀ ਚਾਹੀਦੀ ਹੈ। ਤਾਂ ਜਿਹੜੀ ਸਾਡੀ, ਅਸੀਂ ਸਿੱਧਾ ਕਿਸੇ ਨੂੰ ਐਲੀਗੇਟ ਨਹੀਂ ਕਰਦੇ, ਅਸੀਂ ਕਹਿੰਦੇ ਵੀ ਪਰਿਵਾਰ ਦੀ ਮੰਗ 'ਤੇ ਜਿਹੜੀ ਇਹਦੀ ਕਿਸੇ ਨਿਰਪੱਖ ਏਜੰਸੀ ਤੋਂ, ਚਾਹੇ ਜੁਡੀਸ਼ਰੀ ਤੋਂ ਚਾਹੇ CBI ਤੋਂ, ਇਹਦੀ ਜਾਂਚ ਕਰਾਈ ਜਾਵੇ, ਦੁੱਧ ਦਾ ਦੁੱਧ ਪਾਣੀ ਦਾ ਪਾਣੀ ਸਾਹਮਣੇ ਆ ਜਾਊਗਾ। ਔਰ ਨਾਲ ਹੀ ਅਸੀਂ ਮੰਗ ਇਹ ਕਰਦੇ ਵੀ ਜਿਹੜਾ ਵੀ ਕੋਈ ਨਿਰਦੋਸ਼ ਆ, ਚਾਹੇ ਉਹ ਆਮ ਆਦਮੀ ਪਾਰਟੀ ਦਾ ਕੋਈ ਆਗੂ ਜਾਂ ਵਰਕਰ ਹੈ, ਚਾਹੇ ਉਹ ਕਾਂਗਰਸ ਨਾਲ ਸੰਬੰਧਿਤ ਹੈ, ਇਹਦੇ 'ਚ ਕੋਈ ਵੀ ਗਲਤ ਬੰਦਾ ਫਸਾਇਆ ਨਾ ਜਾਵੇ ਔਰ ਦੋਸ਼ੀ ਨੂੰ ਬਖਸ਼ਿਆ ਨਾ ਜਾਵੇ, ਚਾਹੇ ਉਹ ਕਿਸੇ ਵੀ ਪਾਰਟੀ ਦਾ ਕਿਉਂ ਨਾ ਹੋਵੇ।
ਤਾਂ ਤੁਸੀਂ ਜਿਹੜਾ ਜਵਾਬ ਆਮ ਆਦਮੀ ਪਾਰਟੀ ਨੇ ਕਾਂਗਰਸ ਤੋਂ ਮੰਗਿਆ, ਤਾਂ ਆਮ ਆਦਮੀ ਪਾਰਟੀ ਨੂੰ ਕਾਂਗਰਸ ਦੇ ਐਮਐਲਏ ਕਾਲਾ ਢਿੱਲੋਂ ਨੇ ਉਹ ਦੇ ਦਿੱਤਾ। ਤੇ ਹੁਣ ਗੱਲ ਇਹ ਹੈ ਕਿ ਮਾਮਲਾ ਜਿਹੜਾ ਹੈ ਉਹ ਲਗਾਤਾਰ ਭਖਦਾ ਜਾ ਰਿਹਾ ਹੈ, ਸਿਆਸਤ ਦੀ ਐਂਟਰੀ ਹੋ ਚੁੱਕੀ ਹੈ ਤੇ ਅਸਲ ਜਿਹੜੇ ਦੋਸ਼ੀ ਨੇ ਜਿਨ੍ਹਾਂ ਨੇ ਗੋਲੀਆਂ ਚਲਾਈਆਂ ਉਹ ਫੜੇ ਗਏ ਨੇ। ਤੇ ਪਰ ਪਰਿਵਾਰ ਮੰਗ ਕਰ ਰਿਹਾ ਹੈ ਕਿ ਆਮ ਆਦਮੀ ਪਾਰਟੀ ਦੇ ਐਮਐਲਏ ਨੂੰ ਇਸ ਦੇ ਵਿੱਚ ਨਾਮਜ਼ਦ ਕੀਤਾ ਜਾਵੇ, ਕਿਉਂਕਿ ਉਸ ਤੋਂ ਹੀ ਜਿਹੜੀ ਚਰਚਾਵਾਂ ਸੀਗੀਆਂ ਇਸ ਕਲਕੱਤਾ ਦੀਆਂ ਸ਼ੁਰੂ ਹੋਈਆਂ ਸੀਗੀਆਂ, ਸਰਪੰਚ ਦਾ ਬੇਟਾ ਹੈ ਤੇ ਸਾਰਾ ਕੁਝ ਇਹੀ ਸੰਭਾਲਦਾ ਸੀ ਤੇ ਲਗਾਤਾਰ ਹੀ ਇਸ ਨੂੰ ਮਾਰਨ ਦੀਆਂ ਧਮਕੀਆਂ ਵੀ ਇਹਨਾਂ ਵੱਲੋਂ ਇਲਜ਼ਾਮ ਲੱਗ ਰਹੇ ਨੇ ਕਿ ਆ ਰਹੀਆਂ ਸੀਗੀਆਂ। ਤੇ ਹੁਣ ਖੈਰ ਹੁਣ ਇਸ ਦੇ ਵਿੱਚ ਕੀ ਕੁਝ ਸੱਚ ਹੈ, ਕੀ ਨਹੀਂ ਹੈ, ਕੀ ਸਿਰਫ ਪੈਸੇ ਦਾ ਹੀ ਮਾਮਲਾ ਸੀ ਜਾਂ ਫਿਰ ਇਹਦੇ ਪਿੱਛੇ ਕੋਈ ਹੋਰ ਸਿਆਸੀ ਰੀਜ਼ਨ ਵੀ ਹੋ ਸਕਦਾ ਹੈ, ਕਿਉਂਕਿ ਵਿਰੋਧੀਆਂ ਨੇ ਇਸ ਮੁੱਦੇ ਨੂੰ ਚੱਕ ਲਿਆ ਤੇ ਲਗਾਤਾਰ ਧਰਨਾ ਦਿੱਤਾ ਜਾ ਰਿਹਾ ਹੈ ਬਰਨਾਲਾ ਦੇ ਇਸ ਇਲਾਕੇ ਦੇ ਵਿੱਚ ਜਿੱਥੇ ਇਸ ਦਾ ਕਤਲ ਹੋਇਆ ਤੇ ਅਜੇ ਤੱਕ ਸੰਸਕਾਰ ਨਹੀਂ ਕੀਤਾ ਗਿਆ, ਨਾ ਹੀ ਪੋਸਟਮਾਰਟਮ ਕਰਵਾਇਆ ਗਿਆ ਤੇ ਮਾਮਲਾ ਜਿਹੜਾ ਹੈ ਉਹ ਤੂਲ ਫੜਦਾ ਹੋਇਆ ਨਜ਼ਰ ਆ ਰਿਹਾ ਹੈ, ਕਿਉਂਕਿ ਇੱਕ ਪਾਸੇ ਆਮ ਆਦਮੀ ਪਾਰਟੀ ਤੇ ਇਲਜ਼ਾਮ ਲੱਗ ਰਹੇ ਨੇ ਤੇ ਉਧਰ ਹੀ ਆਮ ਆਦਮੀ ਪਾਰਟੀ ਪ੍ਰੈਸ ਕਾਨਫਰੰਸ ਕਰਕੇ ਆਪਣੇ ਐਮਐਲਏ ਦੇ ਹੱਕ ਦੇ ਵਿੱਚ ਕਾਂਗਰਸੀਆਂ ਨੂੰ ਜ਼ਿੰਮੇਵਾਰ ਠਹਿਰਾਉਂਦੀ ਹੋਈ ਨਜ਼ਰ ਆ ਰਹੀ ਹੈ ਤੇ ਉਧਰ ਹੀ ਕਾਂਗਰਸੀਆਂ ਨੇ ਵੀ ਇਸ ਦੇ ਖਿਲਾਫ ਜਵਾਬ ਦਿੱਤਾ। ਤੇ ਹੁਣ ਵੇਖਣਾ ਹੋਵੇਗਾ ਕਿ ਇਸ ਮਾਮਲੇ ਦੇ ਵਿੱਚ ਆਖਿਰਕਾਰ ਨਿਕਲਦਾ ਕੀ ਹੈ, ਕਿ ਐਮਐਲਏ ਲਾਭ ਸਿੰਘ ਉਗੋਕੇ ਨੂੰ ਸ਼ੱਕ ਦੇ ਦਾਇਰੇ ਦੇ ਵਿੱਚ ਰੱਖਿਆ ਜਾਂਦਾ ਹੈ, ਕਿਉਂਕਿ ਆਮ ਜੇ ਆਪਾਂ ਗੱਲ ਕਰ ਲਈਏ ਕਿ ਜਿਨ੍ਹਾਂ ਦਾ ਪਰਿਵਾਰਕ ਮੈਂਬਰ ਮਰਦਾ ਹੈ ਤਾਂ ਉਹ ਕਿਸੇ ਦਾ ਵੀ ਜਦੋਂ ਵੀ ਨਾਮ ਲਿਖਾਉਂਦੇ ਨੇ ਪਰਚੇ ਦੇ ਵਿੱਚ ਤਾਂ ਪੁਲਿਸ ਬੜੇ ਹੀ ਆਸਾਨੀ ਦੇ ਨਾਲ ਉਸ ਦਾ ਨਾਮ ਪਾ ਦਿੰਦੀ ਹੈ, ਕਿਉਂਕਿ ਜਿਨ੍ਹਾਂ ਦਾ ਪਰਿਵਾਰਕ ਜੀ ਗਿਆ ਹੈ ਉਹਨਾਂ ਦੀ ਮੰਨਣੀ ਵੀ ਪੈਂਦੀ ਹੈ, ਚਾਹੇ ਦੂਸਰਾ ਬੰਦਾ ਗਲਤ ਹੈ ਚਾਹੇ ਦੂਸਰਾ ਬੰਦਾ ਸਹੀ ਹੈ, ਜਿਸ ਦਾ ਨਾਮ ਉਹਨਾਂ ਨੇ ਲਿਖਾਤਾ ਉਹ ਸਾਰਿਆਂ ਦਾ ਨਾਮ ਪਰਚੇ ਦੇ ਵਿੱਚ ਲਿਖ ਦਿੱਤਾ ਜਾਂਦਾ ਹੈ। ਪਰ ਇੱਥੇ ਐਮਐਲਏ ਦਾ ਨਾਮ ਪਰਚੇ ਦੇ ਵਿੱਚ ਨਹੀਂ ਲਿਖਿਆ ਜਾ ਰਿਹਾ ਤੇ ਪਰਿਵਾਰ ਲਗਾਤਾਰ ਮੰਗ ਕਰ ਰਿਹਾ ਕਿ ਐਮਐਲਏ ਨੂੰ ਸ਼ੱਕ ਦੇ ਘੇਰੇ ਦੇ ਵਿੱਚ ਲਿਆ ਜਾਵੇ ਤੇ ਉਸ ਦੀ ਪੁੱਛਗਿੱਛ ਕੀਤੀ ਜਾਵੇ ਤੇ ਇਸ ਕਤਲ ਦਾ ਜਿਹੜਾ ਅਸਲੀ ਕਹਿ ਲਓ ਕਿ ਪਿੱਛੇ ਸਾਜ਼ਿਸ਼ ਕੀ ਹੈ, ਕਿ ਸਿਰਫ ਉਹ ਪੈਸੇ ਦੇ ਲੈਣ ਦੇਣ ਕਾਰਨ ਹੀ ਉਹਨੂੰ ਮਾਰਿਆ ਗਿਆ ਜਾਂ ਫਿਰ ਕੁਝ ਹੋਰ ਵੀ ਮੁੱਦਾ ਸਾਹਮਣੇ ਆ ਸਕਦਾ ਹੈ। ਖੈਰ, ਹੁਣ ਇਹ ਤਾਂ ਪੁਲਿਸ ਜਾਂਚ ਕਰੇਗੀ ਤੇ ਉਧਰ ਹੀ ਪਰਿਵਾਰਕ ਮੈਂਬਰ ਲਗਾਤਾਰ ਧਰਨੇ ਤੇ ਬੈਠੇ ਹੋਏ ਨੇ ਤੇ ਸਿਆਸਤ ਵੀ ਹੁਣ ਇਸ ਤੇ ਰੱਜ ਕੇ ਸ਼ੁਰੂ ਹੋ ਚੁੱਕੀ ਹੈ। ਬਾਕੀ ਤੁਹਾਡਾ ਕੀ ਕੁਝ ਕਹਿਣਾ ਇਸ ਕ੍ਰਾਈਮ ਚਾਰਟ ਦੀ ਸਟੋਰੀ ਤੇ, ਤੁਸੀਂ ਵੀ ਕਮੈਂਟ ਕਰਕੇ ਜ਼ਰੂਰ ਦੱਸੋ।